ਰੋਕ ਇੱਥੇ, ਆਹ ਕਲੱਚ ਦੱਬ, ਇੱਧਰ ਨੂੰ ਮੋੜ, ਇੱਧਰ ਇੱਧਰ ਨੂੰ ਲਿਆ ਟਰੈਕਟਰ, ਦੱਬ ਕੇ ਮੋੜ ਦੇ ਪੂਰਾ, ਕੁਛ ਨਹੀਂ ਮੋੜ ਦੇ, ਕੁਛ ਨਹੀਂ। ਅੱਗੇ ਨੂੰ, ਅੱਗੇ ਨੂੰ ਮੋੜ, ਅੱਗੇ ਨੂੰ ਮੋੜ, ਦੱਬ ਕੇ, ਦੱਬ ਕੇ ਰੱਖ, ਦੱਬ ਕੇ ਰੱਖ, ਚੱਲ ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ। ਲਓ ਜੀ, ਸਭ ਤੋਂ ਵੱਡੀ ਜੰਗ ਜਿੱਤ ਲਈ। ਚੱਲ ਮੈਂ ਚਲਾ ਫਿਰ ਹੌਲੀ ਹੌਲੀ। ਹਿੱਲੇ ਉਹ ਵਾਧੂ ਹੈ, ਮੈਂ ਚਟਨੀ ਨਾਲ ਨਲਾ ਦੇਵਾਂ ਤੁਹਾਨੂੰ। ਪੈਸੇ ਆ ਗਏ, ਪੈਸੇ।
ਬਾਲੇ ਤਾਂ ਇੱਥੇ ਗਲ ਜਾਣਗੇ।
ਉਹ ਕੋਈ ਨਾ, ਚੱਕ ਲੈਂਦੇ ਆ। ਇਹ ਸਾਡੇ ਵਿਆਹ ਦੀਆਂ ਕੈਸਟਾਂ, ਮਾਸਟਰਪੀਸ ਆ ਇਹ। ਕਦੇ ਇਹਦੀ ਨਾ ਕਿਆ ਕਹਿੰਦੇ ਹੁੰਦੇ, ਉਹ ਬਣਾ ਲੈਣੇ ਪੈਣੇ। ਪੂਰਾ ਕੰਮ ਜ਼ੋਰਾਂ ਨਾਲ ਚੱਲ ਰਿਹਾ ਤੇ ਹੌਲੀ ਹੌਲੀ ਵੀ ਜ਼ੋਰਾਂ ਨਾਲ ਵੀ ਨਹੀਂ, ਐਨ ਪੂਰਾ ਤਸੱਲੀ ਬਖਸ਼ ਕੰਮ ਕਰ ਰਿਹਾ। ਤੇ ਹੁਣ ਅਸੀਂ ਆਹ ਕਮਰੇ ਸਾਰੇ ਖਾਲੀ ਕਰਕੇ ਉੱਧਰ ਸਰਬਜੀਤ ਦਾ ਸਮਾਨ ਸ਼ਿਫਟ ਕਰ ਦੇਣਾ। ਅੱਜ ਇੱਕ ਬੰਦੇ ਦਾ ਕਮੈਂਟ ਮੈਨੂੰ ਬੜਾ ਪਿਆਰਾ ਲੱਗਿਆ, ਕਹਿੰਦਾ ਸੀ, ਕਹਿੰਦਾ ਅਸੀਂ ਵੀ ਉੱਥੇ ਹੀ ਰਹਿੰਦੇ ਸੀ ਤੇ ਉੱਥੇ ਹੀ ਸਾਡਾ ਘਰ ਬਣਨ ਲੱਗ ਗਿਆ, ਕਹਿੰਦਾ ਰੇਤਾ ਹੀ ਰੇਤਾ ਹੋਈ ਜਾਂਦਾ। ਇਹ ਹੁੰਦਾ ਵੀ ਸਹੀ ਗੱਲ ਹੈ। ਹੁਣ ਉੱਧਰ ਦਾ ਨਾ ਦੂਜੇ ਕਮਰੇ 'ਚ ਨਾ ਉੱਪਰ ਤੇ ਰੇ- ਮਿੱਟੀ ਗਿਰੀ, ਉਹ ਸਾਰੀ ਫੇਰ ਕੱਪੜਿਆਂ ਪਰ ਆ ਗਈ। ਫਿਰ ਮੈਂ ਕਿਹਾ ਰੇਤਾ ਤਾਂ ਚੱਲਦੀ ਰਹਿਣਾ। ਇਹ ਗੱਲ ਮੈਨੂੰ ਸਹੀ ਲੱਗੀ। ਹੁਣ ਮੈਂ ਕਿਹਾ ਚੇਂਜ ਕਰਤੀ ਫਿਰ ਇੱਥੋਂ ਲੱਗੇ। ਹੁਣ ਸਾਰਾ ਅਸੀਂ ਸਾਰਾ ਸਮਾਨ ਉਹ ਕਮਰੇ 'ਚ ਸ਼ਿਫਟ ਕਰਤਾ ਤਾ, ਮੋਟਾ ਮੋਟਾ ਜਿਹਾ ਜ਼ਰੂਰੀ ਜ਼ਰੂਰੀ ਜਿਹੜਾ ਸਮਾਨ। ਹੁਣ ਜ਼ਰੂਰੀ ਜ਼ਰੂਰੀ ਸਮਾਨ ਪੈਕ ਕਰਕੇ ਦੇਖਦੇ ਹਾਂ। ਜਿਹੜਾ ਮੈਂ ਖਰੜ ਫਲੈਟ ਲਿੱਤਾ, ਉਹ ਵੀ ਕਹਿ ਤਾ ਉੱਥੇ ਫਿਰ ਮੈਂ ਮੈਂ ਕਿਹਾ ਵੀ ਖਾਲੀ ਕਰ ਦਿਓ। ਉਹ ਸ਼ਾਇਦ ਹੁਣ ਇੱਕ ਮਹੀਨੇ, ਦਸ ਦਿਨ, ਪੰਦਰਾਂ, ਜਿੰਨੇ ਦਿਨ 'ਚ ਖਾਲੀ ਹੋ ਗਿਆ। ਫਿਰ ਜ਼ਰੂਰੀ ਜ਼ਰੂਰੀ ਕੱਪੜੇ ਉੱਥੇ ਲਏ, ਉਹ ਸਾਰਾ ਆਪਣਾ ਰੈਡੀ ਟੂ ਮੂਵ ਹੈ। ਬਾਕੀ ਕਿਆ ਸਲਾਹ ਤੁਹਾਡੀ, ਤੁਸੀਂ ਵੀ ਕਮੈਂਟ ਕਰਕੇ ਦੱਸਿਓ ਸਾਰੇ ਬੰਦੇ, ਤੁਸੀਂ ਵੀ ਸਾਡੇ ਭਰਾ ਹੀ ਹੈ। ਪੂਰਾ ਮਕਾਨ ਬਣਦਾ ਤੁਹਾਨੂੰ ਦਿਖਾਵਾਂਗੇ ਇਕੱਲੀ ਇਕੱਲੀ ਚੀਜ਼। ਇੱਥੇ ਰੋਟੀਆਂ ਬਣਦੀਆਂ, ਇੱਥੇ ਪੈਂਦੇ ਆ ਤੇ ਰਾਤ ਨੂੰ ਮੀਂਹ ਆ ਜਾਂਦਾ, ਤਲ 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 ਚੱਲੀ ਜਾਂਦਾ ਸਾਰੀ ਰਾਤ। ਤੁਹਾਨੂੰ ਦਿਖਾਉਂਦਾ ਇੱਧਰ ਮੈਂ ਹੁਣ, ਉਹ ਉੱਪਰ ਤੇ ਨਾ ਮਿੱਟੀ ਗਿਰੀ ਹੈ, ਤੇ ਇੱਧਰ ਇਹਦੀ ਅੱਜ ਗਿਰੂਗੀ, ਲੱਗੇ ਹੋਏ ਆ। ਤੇ ਇੱਧਰ ਵੀ ਲੱਗੇ ਹੋਏ ਆ। ਲੱਗੇ ਜੀ ਪੈਕ ਪੈਕਿੰਗ ਕਰਨ।
ਹਾਂਜੀ।
ਅਸੀਂ ਤਾਂ ਸਾਰਾ ਸਮਾਨ ਫਿਰ ਇੱਥੇ ਸ਼ਿਫਟ ਕਰਤਾ, ਫਰਿੱਜ ਇੱਥੇ ਲਾਤਾ, ਆਹ ਲਾਤਾ, ਟੀਵੀ ਟੂਵੀ। ਹੁਣ ਜਦੋਂ ਮੈਂ ਥਾਈਲੈਂਡ ਤੋਂ ਆਇਆ ਤੇ ਚਾਰੇ ਪਾਸੇ ਮਿੱਟੀ ਮਿੱਟੀ, ਤੁਹਾਨੂੰ ਦਿਖਾ ਦਿੰਦਾ ਮੈਂ। ਇੱਥੇ ਹਾਲੇ ਕੱਪੜੇ 'ਤੇ ਹੱਥ ਨਹੀਂ ਨਾ ਜਾਂਦਾ ਹੈਗਾ, ਜਾਂ ਉਂਗਲੀ ਮਾਰਾਂ ਮੈਂ, ਆਹ ਦੇਖੋ ਕਿੰਨੀ ਮਿੱਟੀ ਆ ਗਈ ਇਹਦੇ ਪਰ ਪਿਆ, ਤੇ ਇਹਦੇ ਪਰ ਵੀ ਮਿੱਟੀ। ਨਾਲ ਚਾਦਰ ਝਾੜ ਕੇ ਵਿਛਾਈ ਤੀ ਇਹਨਾਂ ਨੇ, ਉਹ ਫੇਰ ਦਿਨ ਦੇ ਧੋਤੀ ਹੀ ਵਿਛਾਈ ਤੀ, ਚਾਰੇ ਪਾਸੇ ਮਿੱਟੀ ਮਿੱਟੀ ਹੋ ਜਾਂਦੀ।
ਧੋਤੀ ਵੀ ਧੋਤੀ ਵੀ ਵਿਛਾਈ ਤੀ।
ਲੈਪਟਾਪ ਦੇ ਉੱਪਰ ਮਿੱਟੀ, ਚਾਰੇ ਪਾਸੇ ਮਿੱਟੀ, ਫਰਿੱਜ ਦੇ ਉੱਪਰ ਮਿੱਟੀ। ਆ ਦੇਖੋ ਇੱਥੇ, ਇੱਥੇ ਵੀ ਹੱਥ ਮਾਰਾਂ, ਇੱਥੇ ਵੀ ਮਿੱਟੀ ਆ।
ਇਹਦੇ ਨਾਲ ਤਾਂ ਫਿਰ ਮੈਂ ਕਿਹਾ ਉੱਧਰ ਹੀ ਚੱਲਦੇ ਹਾਂ, ਇੱਥੇ ਫਿਰ ਕੰਮ ਚੱਲਦਾ ਰਹੂਗਾ। ਫਿਰ ਹੁਣ ਕੱਪੜੇ ਬੰਨ੍ਹ ਲੈਣੇ, ਪਹਿਲਾਂ ਇੱਥੇ ਟਿਕਾਏ ਤੇ ਵੀ ਇੱਥੇ ਇਹ ਕਮਰਾ ਰੱਖ ਲਾਂਗੇ ਆਪਣੇ ਜੋਗਾ। ਹੁਣ ਆਹ ਟੇਚੀ ਟੂਚੀ ਪੈਕ ਕਰ ਲਈਏ ਸਾਰਾ ਕੁਝ। ਮੈਂ ਜਿਹੜਾ ਆਪਣਾ ਸਮਾਨ ਇਹਦੇ 'ਚ ਪਾ ਲੈਣਾ, ਜਿਹੜਾ ਮੇਰਾ ਜ਼ਰੂਰੀ ਜ਼ਰੂਰੀ ਸਮਾਨ ਹੈ, ਮੈਨੂੰ ਚੇਤੇ ਰਹੂਗਾ ਕਿ ਮੇਰਾ ਤੜਾ ਤਮਣੀ ਜ਼ਿਆਦਾ ਹੁੰਦਾ, ਜਿਹੜਾ ਇਲੈਕਟ੍ਰੋਨਿਕ ਸਮਾਨ, ਕੈਮਰੇ, ਸਾਰਾ ਕੁਝ ਫਿਰ ਇਹਦੇ ਵਿੱਚ ਪਾ ਲੈਣਾ ਮੈਂ। ਆਹ ਸਾਡੇ ਇਹਦੀ ਬਣਵਾ ਲਈ ਆ ਹਰ ਦਿਖਾਵਾਂ ਤੁਹਾਨੂੰ। ਇਹ ਸਾਡੇ ਵਿਆਹ ਦੀਆਂ ਕੈਸਟਾਂ, ਮਾਸਟਰਪੀਸ ਆ। ਇਹ ਕਦੇ ਇਹਦੀ ਨਾ ਕਿਆ ਕਹਿੰਦੇ ਹੁੰਦੇ, ਉਹ ਬਣਾ ਲੈਣੇ ਆਪਣੇ ਯੂ ਐਸ ਬੀ ਜਿਹੜੀ, ਉਹਦੇ ਵਿੱਚ ਪਾ ਲੈਣੀ ਆ ਇਹ। ਵੈਸੇ ਬਣਾ ਕੇ ਰੱਖ ਲੈਂਦੇ ਆ, ਪਹਿਲਾਂ ਪਹਿਲਾਂ ਦੇਖ ਹੁੰਦੇ, ਫਿਰ ਤਾਂ ਰੁਲਦੀਆਂ ਰਹਿੰਦੀਆਂ, ਕਦੇ ਇੱਧਰ ਸੁੱਟ ਦਿੰਦੇ, ਕਦੇ ਉੱਧਰ ਸੁੱਟ ਦਿੰਦੇ ਆ। ਇਹਦੇ ਹੁਣ ਜਾ ਕੇ ਨਾ ਇਹਨੂੰ ਯੂ ਐਸ ਬੀ 'ਚ ਪਵਾ ਲੂੰਗਾ, ਫਿਰ ਫਿਰ ਕਦੇ ਦਿਖਾਊਂਗਾ ਕਦੇ ਛੋਟੇ ਛੋਟੇ ਸੀਨ ਨਾ, ਜੇ ਤੁਸੀਂ ਚਾਹੁੰਦੇ ਆ ਮੇਰੇ ਵਿਆਹ ਵਾਲੇ ਸੀਨ ਦੇਖਣੇ ਨੂੰ। ਉਹਦੇ 'ਚ ਜਮਾਂ ਹੀ ਮੈਂ ਨਾ ਜਮਾਂ ਘਸਿਆ ਜਿਹਾ, ਜਮਾਂ ਹੀ ਪਤਲਾ ਜਿਹਾ, ਪਤਲਾ ਪਤੰਗ ਜਿਹਾ। ਚਲ ਰੱਖਣਾ ਸਾਰਾ ਸਮਾਨ ਇਹ। ਮੇਰੀ ਚਿੱਟੀ ਸ਼ਰਟ ਖਲਾਤੀ ਕਿਉਂ ਗੰਦੀ ਜ਼ਿਆਦਾ ਹੁੰਦੀ ਤੀ। ਤੇ ਕੱਲ੍ਹ ਨਾ ਅਸੀਂ ਦੋ ਤਿੰਨ ਬੈਗ ਸੜਤੇ ਦੇ ਬੇਕਾਰ, ਉਹ ਗਿੱਲੇ ਹੋ ਗਏ ਰਾਤ ਨੂੰ, ਦੁਬਾਰੇ ਸੁੱਕਣੇ ਪਾ ਤੇ ਉਹਨਾਂ 'ਚ ਕੱਪੜੇ ਪਾਉਂਗੇ ਹੁਣ ਦੁਬਾਰੇ। ਮੈਂ ਪੂਰੀ ਟੇਚੀ ਭਰਤੀ ਆ ਤੇ ਹੁਣ ਟੇਚੀ ਭਾਰੀ ਹੈ ਤਾਂ ਉਹ ਤਾਂ ਚੱਕਣੀ ਹੋਣੀ ਹੈ। ਦੇਖੋ ਹੁਣ ਚੱਕ ਕੇ ਚੱਕੋ ਜੀ, ਚੱਕੋ ਜਣੀ ਆ ਲਓ, ਕੱਢੀਏ ਬਾਹਰ ਸਮਾਨ ਪਹਿਲਾਂ। ਲੈ ਨਹੀਂ ਮੈਂ ਤੇਰਾ ਟਰੰਕ ਸਾਂਭ ਲੈ,
ਸਾਂਭ ਚੱਲਦੀ ਹਾਂ।
ਖੋਲ੍ਹ ਦਰਵਾਜ਼ਾ। ਥੋੜ੍ਹਾ ਥੋੜ੍ਹਾ ਕਰਕੇ ਲੈ ਕੇ ਜਾਣਾ ਪੈਣਾ ਸਾਰਾ ਸਮਾਨ। ਉਹ ਸੁੱਟਤੇ ਤੇ ਬੈਗ ਮੈਂ ਮੈਂ ਕਿਹਾ ਕੰਮ ਕਰਦੇ ਕੱਸਦੇ ਨਹੀਂ ਹੈਗੇ। ਹੁਣ ਉਹਦੇ 'ਚ ਕਿਸੇ ਲੈਪਟਾਪ ਆ ਜਾਊਗਾ। ਆਹ ਦੇਖਾਂ ਪੇਪਰ ਕਾਹਦੇ ਆ। ਭਾਈ ਬੜੀ ਮੰਮੀ ਆ ਗਈ, ਕਹਿੰਦੇ ਦੂਰ ਨਹੀਂ ਜਾਣਾ, ਨੇੜੇ ਰਹਿਣਾ। ਹਾਂ, ਉਹ ਕੱਲ੍ਹ ਕਿਸੇ ਦਾ ਮੈਸੇਜ ਆਇਆ ਹੋਇਆ ਤਾ, ਕਹਿੰਦਾ ਇੱਥੇ ਤੁਹਾਡੇ ਕੱਪੜੇ ਭਰੀ ਜਾਣੇ, ਕਹਿੰਦਾ ਗੰਦੇ ਹੋਈ ਜਾਣੇ ਨਾ ਤੇ ਮਿੱਟੀ ਨਾਲ ਰੇਤੇ ਨਾਲ ਉਹ ਹੋਈ ਜਾਂਦਾ। ਹੁਣ ਫੇਰ ਢਾਏ, ਫੇਰ ਕਰਦੀ ਕਰਦਾ ਆ ਗਿਆ।
ਚਾਹੇ ਉੱਪਰ ਚਵਾਰਾ ਦੇ ਲਓ, ਉੱਥੇ ਬਰਾਂਡਾ ਹੋ ਜਾਊਗਾ।
ਹਾਂ
ਜਿੱਥੇ ਮਰਜ਼ੀ, ਚਾਹੇ ਇੱਥੇ ਬਹਿ ਕੇ ਐ ਬਰਾਂਡੇ 'ਚ ਪਾਓ, ਨਹੀਂ ਪੂਰੀ ਤੁਹਾਡਾ ਦੇ ਕਿੰਨਾ ਸੈੱਟ ਹੋ ਜਾਣਾ, ਤੁਹਾਨੂੰ ਦਿਖਾਵਾਂ। ਆਪਾਂ ਮਾੜੇ ਰਾਜ ਦੁਕਾਨ ਹੱਥ ਲਾ ਲੈਣੇ।
ਹਾਂ
ਆਹ ਹੀਟਰ ਚੱਕ ਕੇ ਅਸੀਂ ਇੱਧਰ ਕਰ ਦੇਣਾ, ਇੱਥੇ ਲੱਗਣੇ ਲਵਾ ਰਹੀ ਹੈ।
ਹਾਂ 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 ਹਾਂ
ਇੱਥੇ ਪੱਖਾ ਲੱਗ ਜਾਣਾ, ਉਹ ਵੀ ਪੱਖਾ ਲੱਗ ਜਾਣਾ, ਦੋ ਪੱਖੇ ਲੱਗ ਜਾਣੇ।
ਹਾਂ ਹਾਂ
ਆਹ ਜਾਰਾ ਅਸੀਂ ਹੋਰ ਪਰਾਂ ਨੂੰ ਕਰਾ ਦੇਣੇ ਉਹਨਾਂ ਦਾ।
ਹਾਂ ਹਾਂ ਹੂੰ ਹੂੰ ਹੂੰ
ਆਹ ਥਾਂ ਤੁਹਾਨੂੰ ਥੋੜਾ ਇੱਥੇ ਬੈੱਡ ਤੋਂ ਡਾ ਲਓ ਗੱਬੇ, ਇੱਧਰ ਲੱਗ ਆਪਣਾ ਰਸੋਈ ਦਾ ਸਮਾਨ ਹੋ ਜਾਣਾ, ਇੱਧਰ ਤੇ ਉੱਲਾ ਹੋ ਜਾਣਾ। ਇੱਥੇ ਜਿਹੜੇ ਤੁਹਾਡੇ ਪਰਦੇ ਤਾਰੇ ਵੇ, ਇੱਥੇ ਫਿਰ ਤੋਂ ਇੱਥੇ ਪਰਦੇ ਲਾ ਦੇਣੇ, ਪਰਦੇ ਤਾਰ ਲਓ, ਆਪਣਾ ਬੈਠੇ ਰਹੋ, ਜਾਜੀ ਕਾ ਚੱਕ ਲਓ।
ਹਾਂ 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 ਚਲ ਐਂ ਕਰ ਲੈਂਦਾ ਵੀ ਠੀਕ ਹੈ।
ਹਾਂ, ਆ ਆ ਕਰਵਾ ਦੇਣੀ ਰਾਜੂ ਤੇ ਕਿਤੇ ਨਹੀਂ ਜਾਣਾ ਹੈਗਾ।
ਰੱਜ ਬਾਈ ਨੂੰ ਫਿਰ ਆਹ ਕਰਾਓ ਚੁਕਾ। ਇਹ ਕਿੱਥੇ ਇਹ ਕਿੱਥੇ ਚੱਕੂਗੇ ਫਿਰ ਇਹ?
ਇੱਥੇ ਰੱਖ ਦੇਣੇ ਸੀ ਲਾ, ਇੱਥੇ ਤਾਂ ਕੁਛ ਨਹੀਂ ਬਹੁਤ ਆ।
ਹਾਂ
ਇੱਥੇ ਤਾਂ ਲਵਾਰੀ ਲਾ ਦੇਣੀ ਇੱਥੇ। ਆਹ ਥਾਂ ਉੱਤੋਂ ਥੋੜਾ ਥੋੜਾ ਤੇ ਪਰਾਂ ਨੂੰ ਕਰ ਦੇਣਾ, ਬਹੁਤ ਥਾਂ ਹੈ। ਤੂੰ ਬੈੱਡ ਡਾ।
ਹਾਂ
ਲਓ, ਉੱਤੇ ਦੋ ਪੱਖੇ ਤੇ ਤਾਰੇ ਪਏ ਆ, ਦੋ ਹੀ ਲਾ ਲੈ।
ਹੂੰ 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 ਚਲੋ ਠੀਕ ਕਰ ਲੈਂਦੇ ਗੱਲ ਫਿਰ।
ਕਿਤੇ ਨਹੀਂ ਜਾਣਾ ਹੈਗਾ, ਮੈਂ ਮੈਂ ਹੈਂਡੀ ਦੂੰਗੀ ਹਲੇ।
ਬਣ ਗਈ ਗੱਲ ਦੂਰ ਜਾਣ ਦੀ। ਹੁਣ ਉਹ ਨਹੀਂ, ਅੱਧਾ ਪਿੰਡ ਪਾਰ ਕਰਕੇ ਜਾਂ ਉੱਧਰ ਜਾਣਾ ਤਾਂ ਹੁਣ ਇੱਥੇ ਆ ਰਾਜੂ ਬਾਈ ਕਹਿੰਦੇ ਇੱਥੇ ਹੀ ਬਣਾ ਦੇਣਾ ਸਾਰਾ ਜੁਗਾੜ ਜਿਹਾ। ਹੁਣ ਰਾਜੂ ਬਾਈ ਇੱਥੇ ਰੂਟਾਵੀਟਰ ਚੱਕ ਕੇ ਸਾਰਾ ਕੁਝ ਕਰਕੇ ਸਾਰਾ ਸਮਾਨ ਫਿਰ ਉੱਥੇ ਸ਼ਿਫਟ ਕਰ ਦੇਣਾ। ਹੁਣ ਮਹਿਕ ਨੂੰ ਆ ਜਾਣਾ, ਮਹਿਕ ਦੀ ਵੇਟ ਹੈ, ਮਹਿਕ ਆਏ ਤੇ ਫਿਰ ਕਰਦੇ ਸਾਰਾ ਅੱਗੇ ਸਿਸਟਮ ਬਣਾਉਂਦੇ ਆ। ਮੰਮੀ ਕਹਿੰਦੀ ਮੈਂ ਨਹੀਂ ਜਾਣ ਦੇਣਾ ਤੁਹਾਨੂੰ ਦੂਰ ਉੱਧਰ। ਇਹ ਤੁਹਾਨੂੰ ਉੱਦਣ ਦੀ ਕਹਿੰਦਾ ਅੱਜ ਵੱਡੇ ਤੁਸੀਂ ਇਹ ਹੈ ਮਿਸਤਰੀ ਸਾਹਿਬ। ਮੈਂ ਕਿਹਾ ਅੱਜ ਵੱਡੇ ਆ। ਬੰਦੇ ਕਿੰਨੇ ਆ ਤੁਸੀਂ ਯਾਰ? ਅੱਜ ਬੰਦੇ ਕਿੰਨੇ ਆਏ ਹੋਏ ਆ? ਚਾਰ ਬੰਦੇ ਆ। ਤੁਹਾਨੂੰ ਕੋਈ ਖਿਲਾਉਣ ਨੂੰ ਨਹੀਂ ਜੀ ਕਰਦਾ ਯਾਰ। ਕਿਆ ਖਾਣਾ ਦੱਸੋ ਯਾਰ? ਬ੍ਰੈਡ ਬ੍ਰੈਡ ਸਮੋਸੇ ਮੰਗਾਵਾਂ? ਬਸ ਠੀਕ ਹੈ, ਬ੍ਰੈਡ ਤੇ ਇੱਕ ਸਮੋਸਾ ਹੈ। ਮੈਂ ਕਹਿੰਦਾ ਮੁੰਡੇ ਨੂੰ ਚਾਰ ਬੰਦੇ ਚਾਰ ਚਾਰ ਮੰਗਾ ਕੇ ਨਾਲ ਚਾਹ ਪੀਂਦੇ, ਨਾਲ ਠੰਡਾ ਮੰਗਾਉਂਦਾ ਅੱਜ। ਬਾਲਾ ਕਰਾਈ ਸਾਈਡ ਨੂੰ, ਆਹ ਕਰੀ ਮਾੜਾ ਸਾਈਡ। ਉਹ ਆ ਗਿਆ ਬਾਈ ਥੱਲੇ। ਮੈਂ ਕਿਹਾ ਬਾਲਾ ਕਰਦੇ ਸਾਈਡ ਨੂੰ। ਠੀਕ ਕਿੱਧਰ ਅੱਜ? ਅੱਛਾ ਚਲੋ ਗੋਡਿਆਂ ਦਾ ਕਰਕੇ। ਅੱਛਾ ਅੱਛਾ ਚਲ ਠੀਕ ਹੈ, शुक्रिया भाई। जे आज समोसे अच्छे ना ना हुए तो छोड़ूंगा नहीं मैं। जे पकड़ाना मेरे हाथ में, ठीक है। ਗਲਤ ਇਸ਼ਾਰਾ ਕਰਦਾ, ਗਲਤ ਕਰਦਾ ਕੁਛ ਤਾਂ ਕਰ ਹੋ ਗਿਆ ਹੈ। ਹਾਏ ਆ ਜਾਓ ਮੇਰਾ ਵੀਰ, ਗਰਮਾ ਗਰਮੇ ਸਵਾਦ ਲੱਗਣੇ ਫਿਰ ਇਹ। ਆ ਜਾਓ ਆ ਜਾਓ। ਅੱਜ ਤਾਂ ਜਿਹੜੀਆਂ ਟੀਨਾਂ ਇਹ ਵੀ ਤਪਣ ਲੱਗੀਆਂ ਹੋਈਆਂ, ਉਹ ਵੀ ਫਿਰ ਰਾਤ ਨੂੰ ਫਿਰ ਮੀਂਹ ਆਊ। ਫਿਰ ਸ਼ਾਮ ਤੱਕ ਤਾਂ ਫਿੱਟ ਕਰ ਦੇਣਾ ਜਦ ਤੱਕ ਰਿੰਕੂ ਨੇ ਹੋਰ ਮੇਰੇ ਦੋ ਤਿੰਨ ਦੋਸਤ ਆਉਣਗੇ, ਜਦ ਤੱਕ ਸਾਰਾ ਮੂਵੀ ਕਰ ਦੇਣੀ, ਖਾਲੀ ਕਰ ਦੇਣਾ ਚਾਰੇ ਪਾਸੇ। ਚਲ ਹੁਣ ਤਾਂ ਨੇੜੇ ਸਰ ਕੇ ਉੱਧਰ ਸਰਬਜੀਤ ਰਾਂ ਦੇ ਜਾਣਾ ਨਹੀਂ ਪੈਣਾ। ਸਮੋਸਿਆਂ ਦੀ ਖੁਸ਼ਬੂ ਆ ਰਹੀ ਹੈ, ਓਏ ਹੋਏ ਲਾਜਵਾਬ। ਇਹਦਾ ਲਾ ਲਵਾਂ ਮੈਂ। ਚੱਲ ਭਾਵੇਂ ਓਏ। ਮੈਂ ਕਿਹਾ ਮੈਂ ਵੀ ਸੋਚਾਂ ਵੀ ਇੱਕ ਸਮੋਸਾ ਕਾਹਦੇ ਬੱਧਾ ਆਇਆ।
ਹਾਂ ਅੱਛਾ, ਸਮੋਸੇ ਆ ਗਏ। ਲੈ ਵੀ ਤੂੰ ਨਹੀਂ ਖਾਣੇ?
ਨਹੀਂ ਮੈਂ ਮੈਂ ਸੋਚ ਨਾ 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 ਮੈਂ ਸੋਚਦਾ ਤਾਂ ਸੱਤ ਸਮੋਸੇ ਆਏ ਆ, ਸੱਤ ਬੰਦੇ ਨਹੀਂ ਹੈਗੇ ਸੀ, ਛੇ ਬੰਦੇ ਨਹੀਂ, ਚਾਰ ਉਹ ਦੋ ਅਸੀਂ ਆ, ਸੱਤ ਮੈਂ ਤੇਰਾ।
ਨਹੀਂ ਫਿਰ ਖਾ ਲੈ, ਪਹਿਲੇ ਹੀ ਬਿਮਾਰ ਹੈ ਮੈਂ। ਹਾਏ ਹਾਏ, ਉਹ ਕੰਮ ਕਰਦੇ ਜਿਹੜਾ ਨਾ। ਹਾਂ, ਸੱਤ ਮੰਮੀ ਆ ਗਈ, ਥੋੜੀ ਆ ਗਈ।
ਹਾਂ ਮੈਂ ਸੋਚੀ ਜਾਂਦਾ ਵੀ ਸੱਤ ਸਮੋਸੇ ਕਾਹਦੇ ਵਾਸਤੇ ਆਏ। ਤੇ ਭੇਜ ਦੋ।
ਆ ਪੰਦਰਾਂ ਦਿਨ ਹੋ ਗਏ ਅੱਜ ਕੱਲ੍ਹ ਵੀ।
ਅੱਜ ਪੰਦਰਾਂ ਦਿਨ ਹੋ ਗਏ,
ਖਿਲਾ ਦਵਾਂ ਤੁਹਾਨੂੰ, ਤੁਹਾਨੂੰ ਸਮੋਸੇ ਖਿਲਾ ਦਵਾਂ।
ਨਾਲੇ ਸਾਨੂੰ ਸਮੋਸੇ ਖਵਾਓ, ਨਾਲੇ ਥੋੜੀ ਕਲਾਸ ਲਾਈ। ਆ ਜਾਓ।
ਹਾਂ, ਜਾਓ ਜਾਓ। ਜਸਵੀਰ, ਹਾਂ, ਕਹਿੰਦਾ ਅੱਜ ਫੋਨ ਚਲਾ ਨਾ, ਕਹਿੰਦਾ ਮੈਂ ਕੋਈ ਜਾਵਾਂਗੀ।
एक लंगड़ा भी संग है, घूम रहा है साथ।
ਜਿਹੜੇ ਪਹਿਲਾਂ ਬੰਦੇ ਇਹਦੇ ਉੱਤੇ ਤੇ ਯਾਰ, ਜਿਹੜੇ ਸਟਾਰਟਿੰਗ ਲੈਂਟਰ ਢਾਇਆ ਉਹਨਾਂ ਨੇ,
ਉਹ ਬੰਦੇ ਜੀ ਦੂਏ ਪਾਸੇ ਛੱਡੇ ਨੇ।
ਹਾਂ, ਹੋਰ ਪਾਸੇ ਛੱਡੇ ਹੋਏ ਆ। ਬਾਜੋ ਬਾਈ, ਬੈਠੋ ਹੁਣ, ਆਪਣੀ ਆਪ ਜਗ੍ਹਾ ਲੱਭ ਲਓ। ਆ ਜਾਓ, ਆ ਜਾਓ। ਚਟਣੀ ਵਾਹਿਗੁਰੂ ਜੀ। ਵਾਹ ਜੀ। ਹਾਂ, ਲੈ ਲਓ ਥੋੜੀ ਜੀ, ਵਾਧੂ ਪਈ ਆ, ਆ ਲੈ ਲਓ। ਹਾਂ,
ਬਸ ਜੀ ਬਸ।
ਉਹ ਵਾਧੂ ਹੈ, ਮੈਂ ਚਟਨੀ ਨਾਲ ਨਲਾ ਦੇਵਾਂ ਤੁਹਾਨੂੰ। ਤਿੱਖੀ ਆ ਜੇ ਹੋਰ ਤਿੱਖਾ ਕਰਨਾ, ਮਿਰਚ ਵਾਲੀ। ਆ ਲਓ ਭਾਜੀ, ਠੰਡਾ ਜੀ, ਠੰਡੇ ਠੰਡੇ ਹੋ ਜਾਓ। ਆ ਲਈ ਮੁੰਡਿਆ, ਤੁਹਾਨੂੰ ਦੇਖਣ ਮੈਨੂੰ ਵੀ ਭੁੱਖ ਲੱਗ ਗਈ ਯਾਰ, ਮੈਂ ਵੀ ਖਾਵਾਂ। ਚਲ ਬਾਈ ਕੋਲੋਂ ਰੈਸਟ ਕਰਨ ਥੋੜਾ ਟਾਈਮ, ਕਿਉਂਕਿ ਘਰਾਂ ਨਾ ਕੈਚੂ ਪੈਚੂ ਕੈਚੂ ਪੈਚੂ ਹੋਈ ਜਾਂਦੀ ਆ। ਘੰਟਾ ਡੇਢ ਘੰਟਾ ਸੌ ਲਵਾਂ, ਇੰਨੇ ਤੱਕ ਮੈਂ ਆ ਜਾਊਗਾ।
ਹਾਂ, ਸੌ ਸੌ
ਰੋਟੀ ਪਾਣੀ ਖਾ ਕੇ ਫਿਰ ਤਿੰਨ ਕੁ ਵਜੇ ਲੱਗਦੇ ਦੁਬਾਰੇ।
ਠੀਕ
ਪੌਣਾ ਇੱਕ ਹੋ ਚੱਲਿਆ, ਦੋ ਘੰਟੇ ਰੈਸਟ ਮਾਰਦੇ ਹੁਣ। ਤੇ ਜਾਂਦੇ ਯਾਰ ਮੈਂ ਉਹ ਲੈ ਕੇ ਜਾਣਾ ਇੱਕ ਜੁਗਾੜ। ਚਲੋ ਉਹ ਤਾਂ ਸਰ ਜਾਣਾ ਹੁਣ, ਉਹ ਨਹੀਂ ਲੈ ਕੇ ਜਾਣਾ ਪੈਣਾ, ਸਰ ਜਾਣਾ ਹੁਣ।
ਤੇਰੇ।
ਠੀਕ ਹੈ ਜੀ ਸਾਹਿਬ।
ਪੈਸੇ ਆ ਗਏ, ਪੈਸੇ।
ਬਾਲੇ ਤਾਂ ਇੱਥੇ ਗਲ ਜਾਣਗੇ।
ਉਹ ਕੋਈ ਨਾ, ਚੱਕ ਲੈਂਦੇ ਆ।
ਬਾਲੇ ਵੀ ਤਾਂ ਉਹ ਰੇਟ ਵਿਕਣੇ ਨਹੀਂ ਫਿਰ।
ਹਾਂ, ਕੋਈ ਗੱਲ ਨਹੀਂ,
ਆਇਆ ਰਹਿ ਲੈ ਜਾ ਪਲਾਟ ਕੇ ਮੈਂ ਫਲ ਰੱਖੇ ਹੋਏ ਗੰਦ ਕਰ ਮੇਰਾ ਕਰ
ਦੇ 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 ਦੇ। ਹੁਣ ਕਲੀਅਰ ਕਰ ਦੂੰਗਾ ਪੂਰੇ, ਕੱਲ੍ਹ ਵੀ ਘੱਟ ਦੇਣੇ ਆ।
ਦਸ।
ਕਿ ਦਸ। ਕੰਮ ਕਾਰ ਵਧੀਆ ਚੱਲੀ ਜਾਂਦਾ?
ਠੀਕ ਚੱਲੀ ਜਾਂਦਾ ਜੀ, ਬਸ ਦਿਹਾੜੀ ਬਣੀ ਜਾਂਦੀ ਆ।
ਹਾਂ, ਦਿਹਾੜੀ ਬਣੀ ਜਾਂਦੀ ਆ।
ਹੋਰ।
ਲੈ ਭਾਈ, ਗੁੱਜਰ ਬਾਈ ਨੇ ਤੈਨੂੰ ਸਮਾਨ ਦਿੱਤਾ, ਗਿਫਟ ਦਿੱਤਾ ਤੈਨੂੰ।
ਆ ਗਿਆ ਕਰਕੇ।
ਬੱਦਲ ਚੜ੍ਹ ਕੇ ਆ ਕੇ ਤਾਂ ਰੋਜ਼ ਹੀ ਆ ਜਾਂਦਾ, ਹੁਣ ਤਾਂ ਆਦੀ ਹੋ ਗਏ। ਦਰਦ ਤਾਂ ਹੋਣ ਲੱਗ ਗਿਆ ਸਰਣਾ ਕੈਟ ਟੈਟ ਗੁਦਗੁਦੇ ਲੈ ਚਲੇ।
ਉਹਨੂੰ ਮੈਨੂੰ ਸਾਬਣ ਆਵੇ ਸਰਾਣੇ ਦੇ ਉਹ ਕਵਰ ਦੇ ਧੋ ਦੂੰਗਾ ਮੈਂ।
ਉਹ ਦੇ ਦੂੰਗਾ ਹੁਣ ਸਾਬਣ ਜਾ ਕੇ।
ਨਾ ਨਾ, ਆਹੋ ਫਿਰ ਪਤਾ ਗੱਲ ਸੁਣਾ ਫਿਰ ਨਾ ਕਵਰ ਦੇ ਵਿੱਚ ਗੰਦੇ ਚੰਗੇ ਨੀ ਲੱਗਦੇ।
ਮੈਂ ਕਿਹਾ ਆ ਗਿਆ ਆਉਣਾ ਹੁਣ ਘਰ। ਹਾਂ ਹਾਂ, ਕੋਈ ਨਹੀਂ, ਲਿਆ ਦੂੰਗਾ ਤੁਹਾਨੂੰ,
ਇੱਕ ਭਾਂਡੇ ਧੋਣੇ ਟਿੱਕੀ ਨੂੰ ਕਿਹਾ ਉਹ ਨਹੀਂ ਆਈ ਤੇਰੀ।
ਉਹ ਲਿਆ ਦੂੰਗਾ ਹੁਣ, ਹੌਲੀ ਹੌਲੀ ਆਉਣਗੀਆਂ ਸਾਰੇ ਚੀਜ਼ਾਂ ਯਾਰ। ਬੜਾ ਕੁਝ ਆਉਣਾ, ਤੇਰੀ ਖੁੰਡੀ ਵੀ ਆਉਣੀ ਹੈ।
ਹੁਣ ਪਤਾ ਨਹੀਂ ਗੱਲ ਹੁਣ ਚੱਲ ਮੈਂ ਮਰ ਮਰ ਜਾਣਾ।
ਹਾਂ, ਚੱਲ ਕਾਹਨੂੰ ਕਹਿਣਾ। ਹਾਂ, ਚੱਲ ਦੇਖਾਂ ਘਰਾਂ ਕੰਮ ਨਿਬੇੜੀਏ ਕੰਮ ਯਾਰ ਅੱਜ। ਉਹਦੇ ਨਾਲ ਵੀ ਹੋ ਜਾਣਾ ਤਾਂ ਅਜੀ ਆਟੋਮੈਟਿਕ ਬਟਨ ਇਹ ਹੋ ਗਈ ਬੰਦ।
ਬਥੇਰਾ ਕਹੀ ਗਈ ਇਹ ਪਰ ਛੱਤੀ ਜੀ ਬਣਾ ਲੈ।
ਆਹੋ, ਚੱਕ ਦੇ ਉੱਪਰ ਚੱਕ।
ਹਾਂ, ਉਹਨੇ ਪੁੰਜ ਬੱਦਲਬਾਈ ਹੋਈ ਹੋ ਗਈ ਐਨ ਪੂਰੀ। ਮੈਂ ਤਾਂ ਹੁਣ ਦੇਖਿਆ ਤੇ ਨਾ ਘੁੱਗੀ ਨੇ ਆਲਣਾ ਪਾਇਆ ਹੋਇਆ ਇੱਥੇ ਆ ਵਿੱਚ, ਤੇ ਆਹ ਬੈਠੀ ਆ, ਆਹ ਬੈਠੀ ਘੁੱਗੀ ਇੱਥੇ। ਇੱਕ ਇੱਥੇ ਆ, ਇਹ ਕਹਿੰਦੇ ਅੰਦਰ ਵੀ ਪਾਇਆ ਹੋਇਆ ਕਿਤੇ। ਇਹ ਔਖਾ ਹੋ ਜਾਣਾ ਯਾਰ ਇਹਨਾਂ ਦਾ, ਕਿੱਧਰ ਰਹਿਣ ਬਸੇਰਾ ਬਣਾਵਾਂਗੇ ਦੁਬਾਰੇ। ਕੋਈ ਨਹੀਂ, ਦੇਖਦੇ ਆ। ਇਹਨਾਂ ਦਾ ਘਰ ਤਾਂ ਨਹੀਂ ਢਹਿਣ ਦਿੰਦੇ ਹਲੇ, ਵਿੱਚੇ ਵਿੱਚ ਕਰੀ ਜਾਵਾਂ, ਰੱਖ ਛੱਡ ਰੱਖ ਛੱਡਾਂਗੇ ਇਹਨੂੰ। ਪਰ ਹੁਣ ਆ ਜਦ ਤੱਕ ਬੱਦਲ ਨਹੀਂ ਹਟਦੇ। ਦੋ ਲਮਾਰੀ ਇੱਥੇ ਖੜੇ ਹੋ ਜਾਣੀ ਇੱਥੇ ਆਹ। ਹਾਂ ਹਾਂ, ਦੋਨੋਂ ਸਾਈਡ ਇੱਥੇ ਲੱਗ ਜਾਣੀਆਂ।
ਆਏ ਘੁਮਾਣਾ ਨੇ ਮੂੰਹ ਅਲਮਾਰੀਆਂ ਦਾ
ਹਾਂ ਹਾਂ, ਇਹਨੂੰ ਸਿੱਧੀ ਕਰ ਦਿੰਦੇ ਤੇਰੇ ਟਰੰਕ ਨੂੰ, ਇਹਦੇ ਪਰ ਇਹਦੇ ਪਰ ਆ ਜਾਣਾ ਤੇਰੇ ਪੇਟੀਆਂ ਪੂਟੀਆਂ ਸਾਰੀਆਂ।
ਮੇਰੀਆਂ ਪੇਟੀਆਂ ਕਿਹੜੀਆਂ?
ਨੇ ਆਹ ਪੇਟੀ ਇਹਦੇ ਨਾਲ ਖੜੀ ਕਰਕੇ ਆਏ ਦੀ ਘੁਮਾ ਕੇ ਇਹਨੂੰ।
ਆਏ ਘੁਮਾ ਕੇ ਨਾ ਆਏ।
ਹਾਂ ਹਾਂ ਹਾਂ, ਵੀ ਸ਼ੁਰੂਆਤ ਮੀਂਹ ਦੀ ਲੱਗ ਗਿਆ ਪੈਣ। ਹੁਣ ਮੀਂਹ ਦੀ ਵੇਟ ਕਰਾਂਗੇ ਵੀ ਜਦ ਹਟੂਗਾ। ਮੈਂ ਕਿਹਾ ਮੰਜਾ ਅੰਦਰ ਕਰ ਦੋ। ਮੈਂ ਕਿਹਾ ਚੱਕੀ ਮੰਜਾ ਭਾਰੀ ਯਾਰ,
ਪਾਣੀ ਬਹੁਤ ਹੈ ਤਾਂ
ਮੇਰਾ ਹੀ ਲੋਹਾ।
ਤੇ ਉੱਪਰ ਨਾ ਬਣਾਇਆ ਵਾ।
ਹਾਂ, ਦੇਖੀ ਮੇਰੇ ਬਣਾ
ਮੀਂਹ ਤਾਂ ਆਏ ਗਿਆ, ਮੈਂ ਕਿਹਾ ਵੀ ਤਾਂ ਆਉਣਾ ਨਹੀਂ ਹੈਗਾ।
ਆਊਗਾ।
ਨਹੀਂ, ਮੀਂਹ ਨੇ ਤਾਂ ਫੱਟੇ ਚੱਕੇ ਪਏ ਨੇ, ਰੋਜ਼ ਬਿਨ ਨਾਗੇ ਦੇ ਮੀਂਹ ਆਉਂਦਾ।
ਠੰਡਾ ਰੱਖਣਾ ਮੌਸਮ ਦਾ, ਠੰਡਾ ਰੱਖਣਾ।
ਦਿਨ ਚ ਗਰਮੀ, ਸ਼ਾਮ ਨੂੰ ਠੰਡ ਕਰ ਦਿੰਦਾ
ਹੂੰ।
ਹੈ ਨਾ।
ਸਾਢੇ ਅੱਠ ਫੁੱਟ।
ਹੁਣ ਵੀ ਉੱਥੋਂ ਜਗ੍ਹਾ ਜੀ ਉਹ ਨਹੀਂ, ਉਹ ਤਾਂ ਵਾਧੂ ਆਪਣੀ ਨਾ, ਉਹ ਛੇ ਫੁੱਟ ਦੀ ਮੈਂ ਕਹਿੰਦਾ ਘੱਟ ਜਾਣੀ ਜਗ੍ਹਾ ਉਹ ਤਾਂ ਥੱਲੇ।
ਹਾਂਜੀ, ਜਿਹੜੀ ਸਿੱਧੀ।
ਮੈਨੂੰ ਤਾਂ ਬਣਾਈ ਕਰੀਏ ਮੜੀ ਜੀ, ਖੜਕਾ ਤੜਕਾ ਜਿਹਾ ਕਰਕੇ ਲੰਘ ਗਿਆ, ਗੱਲਾਂ ਗੱਲਾਂ ਜਿਹਾ ਚਾਰੇ ਪਾਸੇ। ਦੇਖ ਮੈਨੂੰ ਤਾਂ ਮੜੀ ਜੀ ਛੇ ਫੁੱਟ ਦੀ ਹੋਣੀ ਇਹ ਤਾਂ। ਕਿੰਨੀ
ਅੱਠ ਦੀ
ਨਿਕਲ ਗਿਆ ਹੱਥ 'ਚ। ਹਾਂ
ਪੂਰੀ।
ਹੈਂ ਹਾਂ ਹਾਂ
ਅੱਠ ਇੱਕ ਦੀ।
ਉਹ ਕਿੰਨੀ ਉਹ ਤਾਂ ਬਾਰਾਂ ਫੁੱਟ, ਸਾਢੇ ਅੱਠ
ਉਹ ਸਾਢੇ ਅੱਠ। ਹਾਂਜੀ, ਪੂਰੀ ਪੂਰੀ ਹੋ।
ਵਾਧੂ ਆ। ਆਹ ਚੱਕ ਲੈ ਗਏ ਅਸੀਂ ਇੱਥੇ ਤੇ। ਆਹ ਲੈ ਹੁਣ ਫਰਿੱਜ ਤੇ ਆਹ ਅਲਮਾਰੀ ਰਹਿ ਗਈ, ਅਲਮਾਰੀ ਭਾਰੀ ਆ, ਇਹ ਰੇਹੜੀ ਪਰ ਜਾਊਗੀ। ਇਹ ਇਹ ਚਲੀ ਗਈ ਬਸ, ਸਾਡਾ ਸਮਾਨ ਖਤਮ। Okay bye, tata tata. ਜਾਓ ਸਾਰੀ ਉਹ।
बस बस।
ਹਿੱਲੀ।
लगाओ जोर में।
ਹਿੱਲੀ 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 ਥੋੜੀ ਜਿਹੀ। ਉਹਨੂੰ ਉਹ ਨਾ ਬਾਈ, ਉਹਨੂੰ ਤੋੜ ਕੇ ਸਿੱਟ ਪਰਲੇ ਪਾਸੇ ਪਹਿਲਾਂ ਜਾਲੀ, ਆ ਜਾਲੀ ਤੋੜ ਕੇ ਸਿੱਟ ਫਿਰ।
वही हमको कह रहा है का नहीं चला जाइए।
ਹੈਂ ਬਾਈ, ਆ ਜਾਲੀ ਮਾਰ ਇੱਥੇ, ਇਹਨੂੰ ਜਾਲੀ ਮਾਰ ਫਿਰ ਤੇਰੀ ਜਦੇ ਟੁੱਟ ਜਾਣੀ।
जुला जाली जाबे का जुला जाली तब नहीं जगह रहा है, जब तक जले नहीं निकलते तब तक नहीं जगह।
ਮੈਂ ਆ ਜਾਲੀ ਤੋੜ ਇੱਕ ਵਾਰੀ ਮੇਰੇ ਹਿਸਾਬ ਨਾਲ, ਕਿ ਉਹ ਸਿਰੇ ਦਾ ਕੱਲ ਪੰਜ ਨੇ ਦੇਖਾ ਥੋੜੀ ਦੇਰ ਜਦੇ ਜਾਣੀ ਸੀਗੀ ਥੱਲੇ। ਲਾਗੇ ਹਿੱਲਣ ਇੰਨੇ ਚ। ਆਹ ਲੈ
पकड़े हैं देखो तो।
ਮਾਰ ਦੇ ਥੋੜਾ ਮਾਰ ਇੱਕ ਬਾਈ ਤੇ, ਪਰ ਯਾਰ ਹਿੱਲ ਜਾਣਾ ਸਾਡੀ ਸਾਰੀ ਨੇ। ਇਹ ਕਿਹੜਾ ਰਿਕਾਰਡ 'ਚ ਜਾਣੀ ਆਪਣੇ ਕੋਲ ਤਾਂ ਇਹ।
इधर मार।
ਮਾਰ ਦੇ ਸਾਡੇ ਕਹਿੰਦਾ ਜ਼ੋਰ ਲੱਗ ਗਿਆ। ਹਾਂ ਹਾਂ, ਹੁਣ ਗਿਆ ਗਾ।
मार दो तू कहन देता है।
ਹਾਂ ਚੱਲ ਬਣ ਗਈ ਗੱਲ। ਹੁਣ ਮਾਰੇ ਤੇ ਜ਼ੋਰ ਲਾ।
लटका रहा दिया वही। तो तेरे ऊपर बना दो। हम्म। नहीं अपना है। सही।
ਕੰਧ ਤਾਂ ਗਿਰੀ ਨਹੀਂ ਹੈਗੀ, ਤੇ ਹੁਣ ਇੱਧਰ ਆ ਦਰਵਾਜ਼ੇ ਪਰ ਲੱਗ ਗਏ। ਆ ਬਣ ਗਈ ਗੱਲ।
हाँ।
ਨਾ ਉਹ ਆਪਣੇ ਉਹ ਥੱਲੇ ਵਾਲੇ ਕਿੱਥੇ ਆ ਫਿਰ?
नीचे भी है।
ਹੈਂ ਨਹੀਂ ਫਿਰ ਇੱਟਾਂ ਰੱਖਣੀ ਪੈਣੀ ਥੱਲੇ। ਹਾਂ ਸਾਡਾ ਲਾਸਟ ਮਿਸ਼ਨ ਹੈ, ਇਹ ਮਿਸ਼ਨ ਸਾਡਾ ਫਤਿਹ ਹੋ ਗਿਆ ਬਸ। ਲਓ ਜੀ, ਸਭ ਤੋਂ ਵੱਡੀ ਜੰਗ ਜਿੱਤ ਲਈ। ਚੱਲ ਮੈਂ ਚਲਾ ਫਿਰ ਹੌਲੀ ਹੌਲੀ, ਛੱਡ ਜਾਓ ਆਲੇ ਦੁਆਲੇ ਖੜੋ ਬਾਈ ਫਿਰ। ਦੇਖੋ ਉੱਪਰ ਸੁੱਪਾ ਨਾ ਸਿਰ ਮਰਾ ਲਿਓ, ਆਲੇ ਦੁਆਲੇ ਖੜ ਜਾਓ, ਆਲੇ ਦੁਆਲੇ ਖੜੋ ਬਾਈ। ਉੱਪਰ ਚੜ੍ਹ ਕੇ ਕਹਿੰਦਾ ਖੜ ਕੇ।
ਰੁਕਿਆ ਰਹਾ ਭਾਈ, ਆਨੂੰ ਲੰਬਾ ਆਦਮੀ ਚੱਲ ਜਾਏ।
ਠੀਕ ਦੀ ਬਾਈ ਇੱਦਾਂ ਸਕੀਮ ਸਹੀ ਲੱਗੀ? ਮੈਂ ਫੜ ਕੇ ਜਾਓ ਬਸ। ਮੈਂ ਕਿਹਾ ਹੌਲੀ ਹੌਲੀ ਜਾਈ, ਮੈਂ ਵੀ ਨਾਲੇ ਆ। ਕਿਤੇ ਨਹੀਂ ਜਾਂਦੀ, ਕਿਤੇ ਨਹੀਂ ਜਾਂਦੀ ਯਾਰ ਇਹ, ਕਿਤੇ ਨਹੀਂ ਜਾਂਦੀ ਹੈਗੀ। ਕਿਹੜੇ ਇਹ ਇਕੱਠੇ ਜਿਹੇ ਗੱਲ ਬਾਅਦ ਚ ਦੇਖ ਲੈਂਦਾ ਮੈਂ। ਚੱਲ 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 ਚੱਲ, ਲੱਗ ਮੋੜ ਤੇ, ਕੱਢ ਦੇ, ਕੱਢ ਦੇ, ਕੱਢ ਦੇ। ਚੱਲ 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 ਚੱਲ, ਮੈਂ ਕੱਢ ਦੇ, ਫੁੱਲ ਕੱਢ ਦੇ, ਫੁੱਲ ਕੱਢ ਦੇ ਹੁਣ, ਫੁੱਲ ਕੱਢ ਦੇ, ਕੱਢ ਦੇ, ਕੱਢ ਦੇ, ਫੁੱਲ ਕੱਢ ਦੇ। ਚੜ ਗਿਆ, ਚੜ ਗਿਆ ਹੁਣ ਉੱਪਰ। ਅੱਗੇ ਕਰਕੇ ਸਿੱਧਾ ਕਰ ਲੈ ਹੁਣ, ਜਾਂ ਤੈਨੂੰ ਪਿੱਛੇ ਕਹਦਾ ਤੇਰਾ ਟਾਇਰ ਲੱਗ ਜਾਣਾ ਹੁਣ। ਪੱਥਰਾਂ ਪਰ ਚੜਾ ਲਿਆ ਆ। ਬ੍ਰੇਕ ਦੱਬ ਕੇ ਕੱਟ ਦੇ ਇੱਧਰਲਾ, ਬ੍ਰੇਕ ਦੱਬ ਕੇ ਮੋੜ ਦੇ ਪੂਰਾ। ਦੂਜਾ ਦੂਜਾ ਦੱਬ ਕੇ, ਦੂਜਾ ਦੱਬ ਕੇ ਇੱਧਰ ਨੂੰ ਖਿੱਚ ਦੇ ਟਰੈਕਟਰ ਅੱਗੇ ਨੂੰ ਅੱਗੇ। ਮੈਂ ਕਿਹਾ ਰਹਿਣ ਦੇ ਬੰਦ, ਰੋਕ ਇੱਥੇ, ਰੋਕ ਇੱਥੇ। ਆਹ ਕਲੱਚ ਦੱਬ, ਇੱਧਰ ਨੂੰ ਮੋੜ, ਇੱਧਰ ਇੱਧਰ ਨੂੰ ਲਿਆ ਟਰੈਕਟਰ, ਦੱਬ ਕੇ ਮੋੜ ਦੇ ਪੂਰਾ। ਕੁਛ ਨਹੀਂ ਮੋੜ ਦੇ, ਕੁਛ ਨਹੀਂ। ਅੱਗੇ ਨੂੰ, ਅੱਗੇ ਨੂੰ ਮੋੜ, ਅੱਗੇ ਨੂੰ ਮੋੜ। ਦੱਬ ਕੇ, ਦੱਬ ਕੇ ਰੱਖ, ਦੱਬ ਕੇ ਰੱਖ। ਚੱਲ ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ। ਦੱਬ ਕੇ ਰੱਖ ਪੂਰਾ ਬ੍ਰੇਕ। ਪਿੱਛੇ ਕਰ ਲੈ, ਪਿੱਛੇ ਕਰ ਲੈ ਹੁਣ, ਪਿੱਛੇ ਕਰ ਲੈ। ਬ੍ਰੇਕ ਛੱਡ ਦੇ, ਬ੍ਰੇਕ ਛੱਡ ਦੇ, ਬ੍ਰੇਕ ਛੱਡ ਦੇ, ਬ੍ਰੇਕ ਛੱਡ ਦੇ। ਉਹ ਬ੍ਰੇਕ ਛੱਡ ਦੇ ਹੁਣ। ਲੈ ਆਉਣ ਦੇ ਹੁਣ, ਸਿੱਧਾ ਆਉਣ ਦੇ। ਚੱਲ। ਹੇ ਹੇ ਏ ਹੇ, ਸਤਿ ਸ੍ਰੀ ਅਕਾਲ ਜੀ। ਪਛਾਣ ਦੇ ਬੰਦੇ ਨੂੰ ਜੇ ਕੌਣ ਹੈ? ਸੁਰਜੀਤ ਹੋ ਗਿਆ, ਸੁਰਜੀਤ ਹੋ ਗਿਆ ਹੁਣ। ਵਧਾ ਕੇ ਕੱਟੀ, ਵਧਾ ਕੇ ਮਾੜਾ ਜਾ ਉੱਪਰ ਨੂੰ। ਜ਼ਿਆਦਾ ਵੀ ਨਾ ਕਰੇ, ਜ਼ਿਆਦਾ ਵੀ ਨਾ, ਨਾਰਮਲ ਜਿਹਾ ਲੈ ਇੱਥੇ। ਆਹ ਟਾਇਰ ਨਾ ਖੂੰਜੇ ਰੱਖੀ। ਉਹ ਮੋੜ ਕੱਢਦੇ, ਕੱਢਦੇ, ਹੌਲੀ ਹੌਲੀ ਕੱਟਦੇ ਹੁਣ, ਤੇਰਾ ਪਿੱਛੇ ਟਾਇਰ ਲੱਗ ਜਾਣਾ। ਨੇੜੇ ਰੱਖ ਟਾਇਰ ਇੱਧਰ, ਇੱਧਰ ਨੇੜੇ ਰੱਖ। ਸਹੀ ਹੈ।
ਫੜ ਕੇ ਰੱਖਿਆ ਇੱਧਰ ਨੂੰ।
ਓਏ ਓਏ ਓਏ, ਪਿੱਛੇ ਫੜ ਕੇ ਰੱਖੋ ਮਾੜਾ ਜਿਹਾ।
ਚੱਲ ਨਾ ਠੀਕ ਆ, ਉਹ ਮੰਗਰੀ ਆ।
ਆਰਾਮ ਨਾਲ ਬੈਠਾ, ਮੈਂ ਕਹਿੰਦਾ ਫੜ ਕੇ ਬੈਠ।
ਦੱਬੀ ਬੈਠਾ ਹੈ ਇਹ। ਆਇਆ ਉਤਰ ਕੇ।
ਰੋਕ ਲੈ, ਬਸ ਬਸ।
ਗੱਲ ਮੁੱਕਦੀ ਐ ਆ ਕੇ ਮੋਟਰ ਤੇ,
ਸਹੀ ਗੱਲ ਹੈ।
ਗੱਲ ਮੁੱਕਦੀ ਐ ਆ ਕੇ ਮੋਟਰ ਤੇ। ਬਈ ਅੱਜ ਬਹੁਤ ਥੱਕ ਗਿਆ ਇੱਧਰ ਗੁੱਜਰ ਯਾਰ, ਬਹੁਤ ਥੱਕ ਗਿਆ।
ਹੈਂ, ਥੱਕ ਗਿਆ ਫਿਰ ਤਾਂ ਮਾਲਸ਼ ਕਰ ਦੇਣਾ ਨਾ।
ਆਹ ਨਾ ਆਹ ਮੈਂ ਕਹਿੰਦਾ ਇਹਦੇ ਵਿੱਚ ਤਾਂ ਘੱਟੋ ਘੱਟ ਪੰਜ ਕਿਲੋ ਨਿਚੋੜ ਕੇ ਕੱਢ ਲੈਂਦਾ। ਸਾਰਾ ਕਮਰਾ ਖਾਲੀ, ਸ਼ਿਫਟਿੰਗ ਫਿਫਟਿੰਗ ਬੜਾ ਔਖਾ ਤਾ ਯਾਰ।
ਮੇਰੇ ਕੋਲ ਆਇਆ ਤੇਰੀ ਭਾਈ ਲੱਤਾਂ ਦੀ ਮਾਲਸ਼ ਕਰਦਾ ਢੂਹੀ ਦੀ।
ਬਾਤ ਇੰਨਾ ਹੀ ਕਹਿਤਾ ਆ, ਤੈਨੂੰ ਦੇਖ ਕੇ ਮੈਨੂੰ ਥਕਾਵਟ ਉਤਰ ਜਾਂਦੀ ਹੈ।
ਬਸ ਕੋਈ ਚੱਕਰ ਹੀ ਨਹੀਂ ਗੱਲ।
ਜਦ ਤੈਨੂੰ ਮੈਂ ਇੱਧਰ ਦੇਖ, ਤੇਰੇ ਚਿਹਰੇ 'ਤੇ ਨੂਰ ਦੇਖ ਕੇ ਆਪਾਂ ਨੇ ਉਹ ਚੀਕ ਥੱਲੇ ਦਿਖਾ, ਥੱਲੇ ਦਿਖਾ ਕੇ ਤੇਰੇ ਵਿੱਚ ਚਿਹਰੇ 'ਤੇ ਨੂਰ ਦੇਖ ਕੇ ਮੈਨੂੰ ਚਾਅ ਚੜ ਜਾਂਦਾ। ਉਹ ਹੁਣ ਦੇਖ ਕਿੱਦਾਂ ਇਹ ਜਿਹੜਾ ਚਿਹਰਾ, ਇਹ ਕੋਈ ਇਹ ਕੋਈ ਉਹ ਬੰਦਾ ਫੀਲ ਕਰ ਸਕਦਾ, ਠੀਕ ਨਹੀਂ ਬਾਈ?
ਕੋਈ ਗੱਲ ਨਹੀਂ। ਠੀਕ ਹੈ ਜੀ।
ਇਹ ਕਿਸੇ ਕਿਸੇ ਨੂੰ ਫੀਲਿੰਗ ਪਤਾ ਹੋ ਸਕਦੀ ਵੀ ਇਹ ਫੀਲਿੰਗ ਕਿਆ ਹੁੰਦੀ ਹੈ, ਇਹ ਸਾਰਿਆਂ ਨੂੰ ਪਤਾ ਹੁੰਦੀ ਹੈਗੀ ਇਹ।
ਹਾਂ।
ਓਹੋ ਯਾਰ, ਬਣਾਓ ਮੈਂ ਪਹਿਲਾਂ ਤਾਂ ਫਿਰ ਗਲਾ- ਗਲਾਸੀ ਖੜਕਾਉਂਦੇ ਆ।
ਨਾ ਨਾ, ਫਿਰ ਮੈਨੂੰ ਲਾ ਲੈਣਾ, ਫਿਰ ਲਾ ਲੈਣਾ।
ਹੈਂ, ਚੱਲ ਚੱਲ ਲਾ ਲੈ, ਲਾ ਭਰਾ ਲਾ ਲੈਂਦੇ ਫਿਰ। ਜਿਹੜੇ ਕਿੱਦਾਂ ਕਹਾਂ, ਆਹ ਚੀਜ਼ ਵੀ ਦੇਖਣੀ ਸੀ। ਲਾਈਟ ਭੱਜ ਗਈ, ਮੋਟਰ ਉੱਪਰ ਬੈਠਾ ਤਾਂ ਮੋਟਰ ਉੱਪਰ ਮੈਂ ਕਿਹਾ ਨਹਾ ਕੇ ਆਉਂਗਾ ਮੈਂ, ਘਰ ਆ ਕੇ ਨਹਾਤਾ ਮੈਂ ਮੋਬਾਇਲ ਦੀ ਲਾਈਟ ਬਾਲ ਕੇ, ਲਾਈਟ ਭੱਜੀ ਹੋਈ ਹੈ। ਤੇ ਆਹ ਚੀਜ਼ਾਂ ਵੀ ਦੇਖਣੀਆਂ ਦੀਆਂ। ਇਹ ਕੋ- ਪਹਿਲਾਂ ਤਾਂ ਇਨਵੇਟਰ ਚੱਲਦਾ, ਹੁਣ ਇਨਵੇਟਰ ਦਾ ਸਾਰੇ ਕਨੈਕਸ਼ਨ ਕੱਟ ਤੇ। ਲਾਈਟ ਉੱਧਰ ਬੈਟਰੀ ਬਾਲਦੇ ਆ, ਇੱਧਰ ਮੰਜਾ ਲੱਗ ਗਿਆ, ਇੱਧਰ ਮਾਂ ਪੁੱਤ ਬਹਿਣਗੇ ਮੱਛਰਦਾਨੀ ਵਿੱਚ। ਮੇਰੇ ਮੱਛਰ ਲੜੂਗਾ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ। ਦੋ ਤਿੰਨ ਮਹੀਨੇ ਮੈਂ ਫਲੈਟ ਦੀ ਵੈਸੇ ਚੱਲ ਰਹੀ ਗੱਲਬਾਤ, ਪਰ ਹੁਣ ਸਾਡੇ ਘਰ ਦੇ ਕਹਿੰਦੇ ਨਾ ਉੱਥੇ ਨਹੀਂ ਜਾਣਾ ਹੈਗਾ, ਇੱਥੇ ਹੀ ਰਹਿਣਾ। ਮੈਂ ਕੋਈ ਨਾ ਇੱਥੇ ਹੀ ਰਵਾਂਗਾ ਜੀ, ਉੱਥੇ ਨਹੀਂ ਜਾਣਾ ਕਹਿੰਦੇ। ਉਹ ਤਾਂ ਰੈਡੀ ਟੂ ਮੂਵ ਹੈ, ਜਦੋਂ ਮਰਜ਼ੀ ਚਲੀ ਜਾਈਏ। ਏ ਸੀ, ਬੈੱਡ ਬੁੱਡ ਸਾਰਾ ਕੁਛ, ਫਰਨੀਚਰ ਸਾਰਾ ਤਿਆਰ ਹੈ, ਬਸ ਇੱਕ ਸਿਰਫ ਗੈਸ ਚੁੱਲ੍ਹਾ ਅਤੇ ਭਾਂਡੇ ਲੈ ਕੇ ਜਾਣੇ ਆ, ਬਾਕੀ ਸਾਰਾ ਸਮਾਨ ਤਿਆਰ ਆ। ਦੇਖਾਂਗੇ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ, ਹਾਲੇ ਪਤਾ ਨਹੀਂ ਮਿਸਤਰੀ ਕਿੰਨੇ ਦਿਨ ਲਾਵਾਂਗੇ। ਮੈਂ ਉਹਨਾਂ ਨੂੰ ਖਾਲੀ ਕਰਨ ਵਾਸਤੇ ਕਹਿ ਦਿੱਤਾ, ਮੈਂ ਖਾਲੀ ਕਰ ਦਿਓ ਫਲੈਟ ਬਸ। ਮੈਂ ਕਿੰਨੀ ਕੁ ਤੰਗੀ ਕਰ ਲਾਂਗੇ, ਕਿੰਨੀ ਕੁ ਤੰਗੀ ਕੱਟਾਂਗੇ। ਕਹਿੰਦੇ ਉਹ ਚੀਜ਼ ਦਾ ਆਪਾਂ ਨੇ ਸੁੱਖ ਨਹੀਂ ਲਿੱਤਾ। ਜੇ ਗੱਡੀ ਲੈ ਲਈ, ਉਹ ਘਰ 'ਚ ਖੜ੍ਹੀ ਰਹੀ, ਉਹ ਗੱਡੀ ਚਲਾਈ ਉਹ ਨਹੀਂ, ਉਹਦਾ ਕਿਆ ਫਾਇਦਾ। ਜਦੋਂ ਮੈਂ ਫਲੈਟ ਲੈ ਲਿਆ, ਉਹ ਸਾਲਾ ਉਹਦਾ ਸੁੱਖ ਹੀ ਨਾ ਲਿੱਤਾ, ਕਿਆ ਫਾਇਦਾ। ਸਾਲਾ ਲੋਕਾਂ ਨੂੰ ਦੇ ਕੇ ਰੱਖਿਆ, ਕਿਆ ਫਾਇਦਾ। ਹੁਣ ਲਾਈਟ ਭੱਜੀ ਸਾਨੂੰ ਪਤਾ ਸੁੱਖ ਹੀ ਨਹੀਂ ਆਇਆ ਹੈਗਾ, ਕਿਆ ਫਾਇਦਾ। ਆਹ ਦਿਨ ਦੇਖਣੇ ਤੇ ਚਲੋ ਇਹ ਚੱਲੀ ਜਾਣੇ, ਇਹ ਸਰਕਲ ਹੁੰਦਾ। ਕਹਿੰਦੇ ਹੁੰਦੇ ਨਾ ਦੁੱਖ ਕੱਟ ਕੇ ਸੁੱਖ ਮਿਲੂਗਾ, ਹੌਲੀ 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 ਚੀਜ਼ ਤਿਆਰ ਕਰਾਂਗੇ।
ਕੰਮ ਤਾਂ ਸ਼ੁਰੂ ਕਰ ਲਿਆ। ਅੱਜ ਬੜੇ ਬੰਦੇ ਨਾਲ ਗੱਲਾਂ ਬਾਤਾਂ ਹੋਈਆਂ, ਮੈਂ ਆਹੀ ਗੱਲ ਕਰਦਾ, ਮੈਂ ਕਿਹਾ ਯਾਰ ਘਰ ਪਾਉਣਾ ਯਾਰ ਬੜੀ ਔਖਾ ਯਾਰ। ਕਹਿੰਦੇ ਬਾਈ ਦੇਖੀ ਚੱਲਿਆ ਹਲੇ ਗਾਹਾਂ ਗਾਹਾਂ ਕਿਆ ਹੋਣਾ ਹਲੇ।
ਢਾਹ ਕੇ ਪਾਉਣਾ ਬਹੁਤ ਔਖਾ।
ਹੂੰ, ਬਹੁਤ ਔਖਾ ਬਾਈ, ਬਹੁਤ ਜ਼ਿਆਦਾ।
ਢਾਹ ਕੇ ਵਾਲਾ।
ਹਾਲੇ ਤਾਂ ਪੈ- ਪੈਣਾ ਸ਼ੁਰੂ ਹੋਣਾ ਜੀ ਹਲੇ।
ਨਹੀਂ, ਹਜੇ ਢਾਉਣੇ ਵਾਲਾ ਜ਼ਿਆਦਾ ਔਖਾ।
ਹਾਲੇ ਤਾਂ ਉਸ ਤੋਂ ਬਾਅਦ ਹਾਲੇ ਖਰਚੇ ਸ਼ੁਰੂ ਹੋਣੇ ਆ।
ਹੂੰ।
ਹਾਲੇ ਤਾਂ ਆਹ ਚੀਜ਼ ਲਿਆ, ਆਹ ਲਟਰ ਮਲਿਆ, ਪਟਰ ਮਲਿਆ, ਸ਼ਟਰ ਮਲਿਆ, ਹਾਲੇ ਤਾਂ ਗੱਲਾਂ ਸ਼ੁਰੂ ਹੋਣੀਆਂ ਹਾਲੇ।
ਹਲ ਤਾਂ ਚੀਜ਼ ਆਈ ਨਹੀਂ, ਹੱਥ ਢਾਹ ਹੁੰਦਾ।
ਹਾਂ ਹਾਂ ਚਲੋ ਜੀ, ਧੰਨਵਾਦ। ਇਹ ਗੱਲਾਂ ਬਾਤਾਂ ਚੱਲਦੇ ਰਹਿਣੀਆਂ। ਤੁਸੀਂ ਪਿਆਰ ਸਤਿਕਾਰ ਦਿਓ, ਬਹੁਤ ਪ੍ਰੇਮ। ਹੁਣ ਵੀ ਮੈਨੂੰ ਵੀਰ ਦਾ ਇੱਕ ਦਾ ਫੋਨ ਆਇਆ ਤਾਂ ਬਹੁਤ ਪਿਆਰੀਆਂ ਗੱਲਾਂ ਕੀਤੀਆਂ, ਕਹਿੰਦਾ ਤੇਰੇ ਨਾਲ, ਕਹਿੰਦਾ ਟੈਨਸ਼ਨ ਨਹੀਂ ਕਿਸੇ ਗੱਲ ਦੀ ਵੀ। ਮੈਂ ਕਦੇ ਟੈਨਸ਼ਨ ਲੱਤੀ ਨਹੀਂ ਹੈਗੀ। ਡਿਪਰੈਸ਼ਨ 'ਚ ਕਦੇ ਹੋ ਜਾਂਦਾ ਕਦੇ ਕਦੇ ਗੱਲ ਜੀ ਥੋੜ੍ਹੀ ਦਿਮਾਗ ਦੇ ਵਿੱਚ ਕੋਈ ਨਹੀਂ ਚਲੀ ਜਾਂਦੀ ਹੈ। ਅਤੇ ਅੱਜ ਵੀ ਬਾਈ ਸਵੇਰ ਤੁਸੀਂ ਦੇਖ ਲਿਆ ਸ ਸਵੇਰ ਦਾ ਕਿਆ ਕਿਆ ਕਿੱਥੇ ਕਿੱਥੇ ਯਾਰ। ਚਲੋ ਇਹ ਕੰਮ ਤਾਂ ਕਹਿੰਦੇ ਕਰੇ ਦੇ ਹੋਣੇ ਆ, ਘਰਾਂ ਬੈਠੇ ਤੇ ਕੁਝ ਨਹੀਂ ਹੋਣਾ ਹੈਗਾ। ਵੀਡੀਓ ਨੂੰ ਲਾਈਕ ਸ਼ੇਅਰ। ਅੱਜ ਬਾਈ ਤੁਸੀਂ ਘੱਟੋ ਘੱਟ ਵੀ ਮੇਰੀ ਵੀਡੀਓ ਪਰ ਬਹੁਤ ਚੰਗੇ ਲਾਈਕ ਆਏ ਹੋਏ ਆ, ਤੀਹ ਹਜ਼ਾਰ ਵਿਊ ਦੇ ਤੀਹ ਤੇ ਪਲੱਸ ਹੋ ਗਈ ਅਤੇ ਦੋ ਹਜ਼ਾਰ ਲਾਈਕ ਆ ਗਏ। ਲਾਈਕ ਵਾਲਾ ਬਟਨ ਜ਼ਰੂਰ ਦੱਬ ਦਿਓ ਕਰੋ, ਬਾਕੀ ਕੁਛ ਨਾ ਕਰਿਓ, ਭਾਵੇਂ ਕਮੈਂਟ ਵੀ ਨਾ ਕਰੋ, ਲਾਈਕ ਵਾਲਾ ਥੋੜ੍ਹਾ ਜਿਹਾ ਇੱਕ ਪ੍ਰੈਸ ਕਰ ਦਿਓ, ਮੈਨੂੰ ਪਤਾ ਲੱਗ ਜੂ। ਅਰੇ ਤੀਹ ਹਜ਼ਾਰ ਬੰਦ ਤੀਹ ਹਜ਼ਾਰ ਲਾਈਕ ਆਇਆ ਹੁੰਦਾ ਨਾ, ਸਵਾਦ ਆ ਜਾਣਾ। ਤਾਂ ਵੀਡੀਓ ਦੇਖ ਕੇ ਛੱਡਿਆ ਬਣਾ, ਲਾਈਕ ਵਾਲਾ ਬਟਨ ਦੱਬ ਦਿਓ ਕਰੋ, ਬਸ ਇੰਨੀ ਕੁ ਬੇਨਤੀ ਹੈ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ। ਰੋਟੀ ਪੈ ਗਈ ਜੀ, ਮੋਬਾਇਲ ਦੀ ਰੋਟੀ ਲਾਈਟ ਬਾਲ ਕੇ।
ਹਾਂਜੀ।
ਅੱਜ ਇੱਕ ਚੀਜ਼ ਭੁੱਲਿਆ ਮੈਂ ਨਾ, ਮੱਛਰਾਂ ਨੇ ਮੇਰੇ ਰਾਤ ਇੰਨਾ ਕੁ ਮੱਛਰ ਲੜਿਆ ਹੋਇਆ ਤਾਂ ਇੱਥੇ ਬਾਈ, ਇੱਥੇ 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 ਨਿਸ਼ਾਨ, ਇੱਥੇ ਵੀ ਨਿਸ਼ਾਨ ਪਏ ਹੋਏ ਤੇ ਅਤੇ ਅੱਜ ਓਡੋਮੋਸ ਲੈ ਕੇ ਆਉਣੀ ਤੇ ਹੁਣ ਉਹ ਪਰਫਿਊਮ ਪਿਆ ਹੋਣਾ, ਉਹ ਮਾਰ ਲੈਂਦੇ ਨਾ, ਉਹ ਮਾਰਦੇ ਆ।
ਹਾਂਜੀ।
ਉਹ ਮੈਂ ਰੱਖਿਆ ਡਿਊ ਜਾਂ ਨਾ, ਉਹ ਮਾਰਦੇ ਫਿਰ ਨਹੀਂ ਆਉਂਦਾ ਮੱਛਰ ਨੇੜੇ, ਉਹ ਮਾਰਦੇ ਹੁਣ। ਧੰਨਵਾਦ ਜੀ, ਵੀਡੀਓ ਲਾਈਕ ਸ਼ੇਅਰ ਕਮੈਂਟ ਕਰ ਦਿਓ।